ਬਾਬਾ ਜੀ, ਤੁਹਾਡੀ ਇਹਨਾਂ ਨਾਲ ਪੱਕੀ ਯਾਰੀ ਲੱਗਦੀ ਆ।
ਪੱਕੀ ਹੈ, ਪੱਕੀ ਹੈ ਜੀ ਬਸ।
ਭੂਆ ਦਾ ਮੁੰਡਾ, ਭੂਆ ਦਾ ਮੁੰਡਾ ਜੀ?
ਹਾਂ ਜੀ, ਮੈਂ ਭੂਆ ਦਾ ਮੁੰਡਾ, ਇਹ ਮਾਮੇ ਦੇ ਪੁੱਤ।
ਮਤਲਬ ਉਹ ਤੁਸੀਂ ਚੇਤਾ ਕਰੋ ਵੀ ਉਦੋਂ ਮੁੱਛ ਫੁੱਟ ਦਾੜ੍ਹੀਆਂ ਹੁੰਦੀਆਂ ਹੋਣੀਆਂ ਤੁਹਾਡੇ, ਮੁੱਛਾਂ ਹੁੰਦੀਆਂ ਹੋਣੀਆਂ।
ਇਹਦੇ ਤਾਂ ਦਾੜ੍ਹੀ ਵੀ ਇਹਦੇ ਤਾਂ ਦਾੜ੍ਹੀ ਵੀ ਨਹੀਂ।
ਜਿਉਂ ਦੀ ਯਾਰੀ ਪਈ ਆ ਨਾ। ਹਜੇ ਤਾਂ ਹੀ ਗੁਰਦੁਆਰਾ ਲੰਗਰ ਸਾਹਿਬ ਦੇ ਸਾਹਮਣੇ ਬਿਲਕੁਲ ਜਿੱਥੇ ਪਾਰਕਿੰਗ ਆ, ਉੱਥੇ ਖੜੇ ਆ। ਤੁਹਾਨੂੰ ਇੱਕ ਤਸਵੀਰ ਦਿਖਾ ਲੈਣੀ ਆ। ਆ ਗੱਡੀ ਹੈਗੀ ਆ ਬਈ PB 013। ਤੇ ਇੱਧਰ ਆ ਮੁੰਡਿਆ, ਪਹਿਲਾਂ ਦਿਖਾ ਦਈਏ, ਆ ਜਾ ਲਾਗੇ, ਆ ਜਾ, ਆ ਜਾ, ਆ ਜਾ, ਦੌੜਿਆ ਆਇਆ ਕਰ, ਇੰਨਾ ਟਾਈਮ ਨਾ ਲਾਇਆ ਕਰ। ਆ ਦਿਖਾ ਲਓ ਮਾੜਾ ਜਿਹਾ। ਆ ਦੇਖੋ ਜੀ, ਬੰਦੇ ਆਏ ਆ ਪੰਜਾਬ ਤੋਂ ਤੇ ਆ ਗੱਡੀ ਦੇ ਵਿੱਚ ਦੇਖੋ ਬਿਸਤਰੇ ਲਾ ਕੇ, ਆਹਾ ਹਾ ਹਾ, ਕਮਰੇ ਵਾਲੀ ਫੀਲਿੰਗ ਪੂਰੀ ਵੀ ਜੇ ਕਿਤੇ ਰਾਸਤੇ ਵਿੱਚ ਆਰਾਮ ਕਰਨਾ ਆ, 4 ਘੰਟੇ ਸੌਣਾ ਆ, ਉਹ ਵੀ ਇਹਦੇ ਵਿੱਚ ਰੱਖ ਕੇ ਤੇ ਸੌਂ ਸਕਦੇ ਭਾਈ। ਤੇ ਆ ਬਾਬਾ ਜੀ ਹੁਣੀ ਆਏ ਆ ਤੇ ਹੈਗੇ ਦੋ ਜਣੇ ਆ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬਾਬਾ ਜੀ ਕੱਪੜਾ ਫੇਰਦੇ, ਜਦੋਂ ਮੈਂ ਦੇਖੀ ਹਿਸਾਬ ਕਿਤਾਬ ਗੱਡੀ ਦੀ ਤੇ ਮੈਂ ਕਿਹਾ ਬਾਬਾ ਜੀ, ਬਾਬਾ ਜੀ ਇੱਧਰ ਨੂੰ ਆਓ ਮਾੜਾ, ਕਿਰਪਾ ਕਰੋ ਜੀ।
ਲਓ ਜੀ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆ ਗਈਆਂ ਫੌਜਾਂ?
ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਅਸੀਂ ਆਏ ਹਾਂ ਟਾਹਲੀ ਸਾਹਿਬ, ਜ਼ਿਲ੍ਹਾ ਸਾਡਾ ਲੁਧਿਆਣਾ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ।
ਤੇ ਟਾਹਲੀ ਸਾਹਿਬ ਗੁਰਦੁਆਰੇ ਦੇ ਨਾਲ ਸਾਡਾ ਪਿੰਡ ਆ ਰੂਪਾਪੱਤੀ। ਤੇ ਇਤਿਹਾਸਕ ਸਾਡਾ ਗੁਰਦੁਆਰਾ, ਕਲਗੀਆਂ ਪਿਤਾ ਜੀ ਗਏ ਉੱਥੇ, ਉਹਨਾਂ ਨੇ ਮੁਗਲਾਂ ਦੀ ਜੜ ਪੱਟੀ ਉੱਥੇ ਔਸਰ ਝੋਟੀ 'ਚ ਹੀ। ਉੱਥੋਂ ਅਸੀਂ ਰਵਾਨਾ ਹੋਏ ਹਾਂ।
ਅੱਛਾ, ਕਿੱਦਣ ਦੇ ਤੁਰੇ ਆ ਜੀ ਤੁਸੀਂ? ਕਿੰਨੇ ਦਿਨ ਲੱਗ ਗਏ ਤੁਹਾਨੂੰ ਗੱਡੀ 'ਚ ਆਉਂਦਿਆਂ ਨੂੰ?
17 ਤਰੀਕ ਦੇ ਚੱਲੇ ਆ ਅਸੀਂ। ਉੱਥੋਂ ਚੱਲੇ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਅਸੀਂ ਚੱਲੇ ਫਿਰ ਧਮਧਾਮ ਸਾਹਿਬ ਗੁਰਦੁਆਰਾ, ਧਮਧਾਮ ਸਾਹਿਬ ਤੋਂ ਅਸੀਂ ਚੱਲੇ ਫਿਰ ਆਗਰਾ ਸਾਹਿਬ, ਆਗਰਾ ਸਾਹਿਬ ਤੋਂ ਅਸੀਂ ਫਿਰ ਚੱਲੇ ਗਵਾਲੀਅਰ ਸਾਹਿਬ, ਗਵਾਲੀਅਰ ਤੋਂ ਫਿਰ ਅਸੀਂ ਨਾਗਪੁਰ ਹੁੰਦੇ ਹੋਏ ਤੇ ਆਪਣਾ ਫਿਰ ਰਮੇਸ਼ਵਰ।
ਕਿੰਨੇ ਕੁ ਦਿਨ ਹੋ ਗਏ ਜੀ? ਹੋ ਗਿਆ 10 ਕੁ ਦਿਨ?
ਸਾਨੂੰ 17 ਤਰੀਕ ਤੇ ਚੱਲੇ ਹਾਂ, ਅੱਜ ਵੇਖ ਲਓ 1 ਹੋ ਗਈ।
ਇੱਕ ਹੋ ਗਈ, ਲਾ ਲਓ ਵੀ ਲਗਭਗ 17 ਦਾ 14 ਕੁ ਦਿਨ ਹੋ ਗਏ ਨਾ।
14 ਦਿਨ ਹੋ ਗਏ।
ਮੈਂ ਮਹੀਨਾ ਕੁ ਲਾ ਕੇ ਜਾਉਂਗੇ?
ਨਹੀਂ, ਅਸੀਂ 2 ਮਹੀਨੇ ਲਾਉਣੇ ਸਾਨੂੰ।
2 ਮਹੀਨੇ ਲਾਉਣੇ?
2 ਮਹੀਨੇ ਲੱਗਣੇ ਆ। ਰਮੇਸ਼ਵਰ ਗਏ ਜਿੱਥੇ ਮਹਾਰਾਜ ਜੀ ਦੂਜੀ ਉਦਾਸੀ ਗਏ ਸੀ।
ਹਾਂਜੀ।
ਗੁਰੂ ਨਾਨਕ ਪਿਤਾ ਜੀ, ਉੱਥੋਂ ਫਿਰ ਉਹ ਸ੍ਰੀਲੰਕਾ ਨੂੰ ਗਏ ਸੀ। ਉਹ ਗੁਰਦੁਆਰੇ ਸਾਹਿਬ ਅਸੀਂ ਗਏ ਸੀ ਜਿੱਥੇ ਉਹਨਾਂ ਦੀਆਂ ਚਰਨਾਂ ਦੀਆਂ ਪੈੜਾਂ ਉਵੇਂ ਆ।
ਅੱਛਾ, ਕੰਮ ਕਾਰ ਕਾਹਦਾ ਜੀ ਆਪਣਾ? ਰਿਟਾਇਰ ਹੋਏ ਲੱਗਦੇ ਆ।
ਕੰਮ ਕਾਰ ਪਹਿਲਾਂ ਅਸੀਂ ਬਚਪਨ ਚੋਂ ਅਸੀਂ ਇਹ ਗੱਡੀਆਂ ਦੀ ਲਾਈਨ 'ਚ ਪਏ ਸੀ। ਇਹ ਸਾਡੇ ਭੂਆ ਦੇ ਪੁੱਤ ਆ, ਇਹ ਵੱਡੇ ਆ। ਪਹਿਲਾਂ ਕਲਕੱਤੇ ਹੁੰਦੇ ਸੀ ਅਸੀਂ, ਕਲਕੱਤੇ ਤੋਂ ਬਾਅਦ ਫਿਰ ਅਸੀਂ ਇੱਥੇ ਆ ਗਏ ਪਿੰਡ, ਇੱਥੇ ਆ ਕੇ ਟਰੱਕ ਲਏ, ਫਿਰ ਥੋੜਾ ਟਾਈਮ ਰੱਖੇ, ਫਿਰ ਅਸੀਂ ਦੁਬਈ ਚਲੇ ਗਏ।
ਅੱਛਾ, ਦੋਨੇ?
ਨਾ, ਨਾ, ਇਹ ਬਾਅਦ ਚ ਗਏ, ਪਹਿਲਾਂ ਅਸੀਂ ਗਏ ਸੀ।
ਬਾਬਾ ਜੀ, ਤੁਹਾਡੀ ਇਹਨਾਂ ਨਾਲ ਪੱਕੀ ਯਾਰੀ ਲੱਗਦੀ ਆ।
ਪੱਕੀ ਹੈ, ਪੱਕੀ ਹੈ ਜੀ ਬਸ।
ਭੂਆ ਦਾ ਮੁੰਡਾ, ਭੂਆ ਦਾ ਮੁੰਡਾ ਜੀ?
ਹਾਂ ਜੀ, ਮੈਂ ਭੂਆ ਦਾ ਮੁੰਡਾ, ਇਹ ਮਾਮੇ ਦੇ ਪੁੱਤ।
ਮਤਲਬ ਉਹ ਤੁਸੀਂ ਚੇਤਾ ਕਰੋ ਵੀ ਉਦੋਂ ਮੁੱਛ ਫੁੱਟ ਦਾੜ੍ਹੀਆਂ ਹੁੰਦੀਆਂ ਹੋਣੀਆਂ ਤੁਹਾਡੇ, ਮੁੱਛਾਂ ਹੁੰਦੀਆਂ ਹੋਣੀਆਂ।
ਇਹਦੇ ਤਾਂ ਦਾੜ੍ਹੀ ਵੀ ਇਹਦੇ ਤਾਂ ਦਾੜ੍ਹੀ ਵੀ ਨਹੀਂ।
ਜਿਉਂ ਦੀ ਯਾਰੀ ਪਈ ਆ ਨਾ। ਹਜੇ ਤਾਂ ਹੀ ਨਿਭੀ ਜਾਂਦੀ ਆ।
ਆਹੀ ਨਿਭੂ ਤਾਂ ਸਾਰੀ ਉਮਰ।
ਇਹ ਮਤਲਬ ਇਦਾਂ ਅੰਡਰਸਟੈਂਡਿੰਗ ਇੱਕ ਦੂਜੇ ਨਾਲ ਕਿੱਦਾਂ, ਮਤਲਬ ਸ਼ੁਰੂ ਤੋਂ ਨਿੱਕੇ ਹੁੰਦੇ?
ਹਾਂ, ਨਿੱਕੇ ਹੁੰਦੇ, ਬਚਪਨ ਤੋਂ ਹੀ।
ਅੱਛਾ ਜੀ, ਬਚਪਨ ਤੋਂ ਹੀ।
ਬਚਪਨ ਚ ਐਵੇਂ ਸਾਡਾ।
ਮਤਲਬ ਤੁਸੀਂ ਦੋਨਾਂ ਨੇ ਤੈਅ ਕੀਤਾ ਵੀ ਅਸੀਂ ਦੋਨਾਂ ਨੇ ਜਾਣਾ ਆ, ਤੇ ਦੋਨੇ ਹੀ ਹੁਣ ਨਿਕਲੇ ਹੋਏ ਆ ਘਰੋਂ।
ਦੋਨੇ ਹੀ ਅਸੀਂ। ਬਸ ਅਸੀਂ ਹੁਣ ਇੱਥੋਂ ਜਾਣਾ ਅਸੀਂ ਹਜ਼ੂਰ ਸਾਹਿਬ, ਹਜੇ 5 ਦਿਨ ਹੋਰ ਸੇਵਾ ਕਰਨੀ ਆ।
ਅੱਛਾ ਜੀ।
ਇੱਥੇ ਸੇਵਾ ਪੂਰੀ ਹੋ ਗਈ ਜਦ ਫਿਰ ਅਸੀਂ ਇੱਥੋਂ ਜਾਣਾ ਹੈਦਰਾਬਾਦ ਹੋ ਗਏ, ਵਿਜੇਵਾੜਾ ਹੋ ਕੇ ਗਾਹਾਂ ਆਪਣਾ ਇੱਛਾਪੁਰ ਬਾਰਡਰ, ਗਾਹਾਂ ਬੰਗਾਲ 'ਚ ਜਾਣਾ ਸੀ।
ਚੰਦਰਕੁਣੇ।
ਚੰਦਰਕੁਣੇ ਗੁਰਦੁਆਰਾ, ਉੱਥੇ ਮਹਾਰਾਜ ਜੀ ਪਹਿਲੇ ਪਾਤਸ਼ਾਹ ਗਏ ਆ।
ਮਤਲਬ ਪੂਰਾ ਹਿੰਦੁਸਤਾਨ ਘੁੰਮ ਦੇਣਾ ਜੀ।
ਜਿਵੇਂ ਜਿਵੇਂ ਮਹਾਰਾਜ ਕਲਗੀਆਂ ਵਾਲੇ ਪਿਤਾ ਜੀ ਸੇਵਾ ਲਾਉਣਗੇ, ਉਵੇਂ ਉਵੇਂ ਗਾਂਹ ਗਾਂਹ ਕਰਾਂਗੇ।
ਇਹ ਪਹਿਲੀ ਯਾਤਰਾ ਆਪਣੀ ਜੀ, ਪਹਿਲਾਂ ਵੀ ਕੀਤੀਆਂ?
ਪਹਿਲਾਂ ਅਸੀਂ ਪੰਜ ਤਖਤਾਂ ਤੇ ਗਏ ਸੀ ਉਦੋਂ।
ਏਦਾਂ ਹੀ ਗੱਡੀ 'ਚ?
ਹਾਂ, ਇਸੇ ਗੱਡੀ 'ਚ ਹੀ।
ਦੋਨੇ ਜਣੇ?
ਨਹੀਂ, ਉਦੋਂ ਸਾਨੂੰ ਹੁਕਮ ਹੋਇਆ ਸੀ ਪੰਜ ਸਿੰਘਾਂ ਦਾ ਵੀ।
ਅੱਛਾ, ਉਹ ਕਿਹਨੇ ਕੀਤਾ ਜੀ?
ਪੰਜ ਸਾਡੇ ਬਾਬਾ ਜੀ ਸ਼ਹੀਦ।
ਅੱਛਾ ਜੀ।
ਤੇ ਉਦੋਂ ਪੰਜ ਸਿੰਘ ਅਸੀਂ ਗਏ ਸੀ ਅੰਮ੍ਰਿਤਧਾਰੀ। ਤੇ ਉਦੋਂ ਫਿਰ ਅਸੀਂ ਪਹਿਲਾਂ ਦਰਬਾਰ ਸਾਹਿਬ ਗਏ, ਦਰਬਾਰ ਸਾਹਿਬ ਤੋਂ ਅਨੰਦਪੁਰ ਸਾਹਿਬ ਗਏ, ਅਨੰਦਪੁਰ ਸਾਹਿਬ ਤੋਂ ਫਿਰ ਅਸੀਂ ਦਮਦਮਾ ਸਾਹਿਬ ਆਏ, ਦਮਦਮਾ ਸਾਹਿਬ ਤੋਂ ਫਿਰ ਧਮਤਾਨ ਸਾਹਿਬ ਹੁੰਦੇ ਹੋਏ ਆਗਰਾ, ਗਵਾਲੀਅਰ, ਫਿਰ ਅਸੀਂ ਹਜ਼ੂਰ ਸਾਹਿਬ ਆਏ। ਇੱਥੋਂ ਫਿਰ ਪਟਨਾ ਸਾਹਿਬ ਨੂੰ ਗਏ ਸੀ।
ਅੱਛਾ ਬਾਬਾ ਜੀ, ਮਾਇਆ ਦਾ ਪ੍ਰਬੰਧ ਕਿੱਦਾਂ? ਮਤਲਬ ਲੱਗਦਾ ਜਵਾਨੀ ਵੇਲੇ ਮਿਹਨਤਾਂ ਕਰਕੇ ਜੋੜੇ ਆ ਚਾਰ ਛਿੱਲੜ।
ਨਹੀਂ, ਵੇਖੋ, ਮਾਇਆ ਤੇ ਚ ਕਲਗੀਆਂ ਵਾਲੇ ਪਿਤਾ ਨੇ ਸਾਨੂੰ ਬਹੁਤ ਕੁਝ ਦਿੱਤਾ, ਉਹਨੇ ਘਾਟ ਕੋਈ ਨਹੀਂ ਛੱਡੀ। ਤੇ ਉਹ ਸਾਡੇ ਬੱਚੇ ਬਾਹਰ ਆ, ਕੈਨੇਡਾ 'ਚ ਆ, ਦੋ ਬੇਟੇ ਆ ਸਾਡੇ, ਠੀਕ ਆ, ਤੇ ਉਹ ਇੱਥੇ ਆ, ਚੰਡੀਗੜ੍ਹ ਰਹਿੰਦੇ ਆ ਉਹ। ਬਸ ਉਹੀ ਸੇਵਾ ਜੋ ਮਹਾਰਾਜ ਉਹਨਾਂ ਤੋਂ ਕਰਵਾ ਰਿਹਾ ਤੇ ਅਸੀਂ
ਮਤਲਬ ਰਾਸਤੇ ਵਿੱਚ ਤੁਹਾਨੂੰ ਕਮਰਾ ਕੁਮਰਾ ਵੀ ਨਹੀਂ ਲੈਣ ਦੀ ਲੋੜ ਪਈ?
ਨਹੀਂ, ਸਾਨੂੰ ਕੋਈ ਲੋੜ ਨਾ, ਅਸੀਂ ਪੁੱਛਿਆ ਹੀ ਆ ਵੈਸੇ, ਜੇ ਸਹੀ ਪੁੱਛੋ ਨਾ।
ਅੱਛਾ, ਮਤਲਬ ਤੁਹਾਡਾ ਅੰਦਰ ਹੀ ਸਰੀ ਜਾਂਦਾ, ਗੱਡੀ 'ਚ ਕਮਰਾ ਹੀ ਆ ਇੱਕ ਕਿਸਮ ਦਾ।
ਕੋਈ ਹੋਰ ਪੈ ਜੂ ਵਿਚਾਰਾ, ਕੋਈ ਬੀਬੀ ਹੋਰ ਬੱਚਿਆਂ ਵਾਲੀ ਪੈ ਜੂ, ਸਾਡਾ ਤਾਂ ਸਰਦਾ ਹੀ ਆ।
ਕਿਉਂਕਿ ਆਹ ਛੁੱਟੀਆਂ ਆ ਹੁਣ, ਇਹਨਾਂ ਦਿਨਾਂ 'ਚ ਰਸ਼ ਹੁੰਦਾ ਜੀ, ਸੰਗਤ ਬਾਹਰ ਵੀ ਪਈ ਆ, ਕਿਉਂਕਿ ਨਿਆਣਿਆਂ ਨੂੰ ਛੁੱਟੀਆਂ ਹੁੰਦੀਆਂ, ਫਿਰ ਤਕਰੀਬਨ ਸਾਰੇ ਕੋਸ਼ਿਸ਼ ਕਰਦੇ ਆ ਵੀ ਫਿਰ ਦਿਲੋਂ ਏਡੇ ਪ੍ਰਬੰਧ ਹੋਣ ਦੇ ਬਾਵਜੂਦ ਵੀ ਥਾਂ ਜਿਹੜੀ ਥੋੜ੍ਹੀ ਪੈ ਜਾਂਦੀ ਆ।
ਬਹੁਤ।
ਕਿਉਂਕਿ ਇਹਨਾਂ ਦਿਨਾਂ ਵਿੱਚ ਸਾਰੇ ਲਗਭਗ ਆਉਂਦੇ ਹੀ ਆ।
ਅਸੀਂ ਇੱਥੇ ਵੇਖਿਆ, ਹੁਣ ਤੜਕੇ ਉੱਠ ਕੇ ਜਾਵੇ ਇਸ਼ਨਾਨ ਕਰਨ ਜਾਈਦਾ, ਕਈ ਬੱਚੇ ਬੱਚੀਆਂ ਵਿਚਾਰੀਆਂ ਬਾਹਰ ਤੇਲ 'ਚ ਪਈਆਂ ਹੁੰਦੀਆਂ ਨਾ, ਤੇ ਉਹ ਕਰਕੇ ਵੀ ਹੁਣ ਚਲੋ ਜਿਹਦਾ ਕਿਸੇ ਦਾ ਹੋਰ ਸਰ ਜੇ ਨਾ, ਚੱਲ ਸਾਡਾ ਸਰੀ ਜਾਂਦਾ ਇਹ 'ਚ।
ਏਦਾਂ ਆ, 5-7 ਦਿਨ ਜ਼ਿਆਦਾ ਹੁੰਦਾ ਜੀ ਰਸ਼।
ਹਾਂ, ਹੁਣ ਤਾਂ 10 ਤਰੀਕ ਤੱਕ ਕਹਿੰਦੇ ਆ। ਤੇ ਫਿਰ ਅਸੀਂ ਹੁਣ ਇੱਥੋਂ ਜਾ ਕੇ ਜਾਣਾ, ਜਦ ਬੰਗਾਲ 'ਚ, ਗਾਂਹ ਆਸਾਮ 'ਚ ਜਾਣਾ, ਧੂਬਰੀ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਗਏ।
ਅੱਛਾ ਜੀ।
ਜਦ ਪਿਤਾ ਜੀ, ਕਲਗੀਆਂ ਵਾਲੇ ਪਿਤਾ ਜੀ ਪ੍ਰਵੇਸ਼ ਹੋਏ ਸੀ ਪਟਨਾ ਸਾਹਿਬ ਦੀ ਧਰਤੀ ਤੇ, ਉਸ ਟਾਈਮ ਮਹਾਰਾਜ ਜੀ ਉੱਥੇ ਸੀ ਅਸਾਮ ਦੀ ਧਰਤੀ ਤੇ। ਅਸੀਂ ਉੱਥੇ ਜਾਣਾ, ਉੱਥੇ ਜੋ ਸੇਵਾ ਮਹਾਰਾਜ ਲਾਉਣਗੇ ਜਿੰਨੇ ਦਿਨ ਉੱਥੇ ਕਰਾਂਗੇ, ਉਦੋਂ ਬਾਅਦ ਫਿਰ ਪਟਨਾ ਸਾਹਿਬ ਆਵਾਂਗੇ।
ਬਈ, ਅੱਛਾ ਜੀ।
ਪਟਨਾ ਸਾਹਿਬ ਤੋਂ ਫਿਰ ਅਸੀਂ ਵਾਪਸੀ ਹੌਲੀ ਹੌਲੀ ਰਾਹ 'ਚ ਜਿਹੜੇ ਗੁਰਦੁਆਰੇ, ਗੁਰੂ ਘਰ ਹੈ, ਉਹਨਾਂ ਦੇ ਦਰਸ਼ਨ ਕਰਦੇ, ਫਿਰ ਅਸੀਂ ਨਗਰ ਜਾਣਾ।
ਇਹ ਬਈ ਰੰਗ 'ਚ ਰੰਗੀਆਂ ਹੋਈਆਂ ਰੂਹਾਂ ਆ, ਜਿਹਨੇ ਤੁਹਾਨੂੰ ਦਰਸ਼ਨ ਕਰਾਏ ਆ। ਉਹ ਕੁਦਰਤੀ ਸਾਨੂੰ ਇੱਥੇ ਮਿਲੇ ਆ ਤੇ ਚਲੋ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦੇ ਦਰਸ਼ਨ ਨਜ਼ਾਰੇ ਕੀਤੇ ਆ। ਤੇ ਮੇਰੇ ਨਾਲ ਕੈਮਰਾਮੈਨ ਜੋਤਾ ਮੱਲੀ ਨੰਗਲ ਤੇ ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।